satnam sri waheguru sahib ji. ਗਉੜੀ ਮਾਝ ਮਹੱਲਾ ਚੌਥਾ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਉ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਉ। ਹੇ ਸੰਤ ਜਨੋ, ਹਰੀ ਨੇ ਮੈਨੂੰ ਮੇਰੇ ਅੰਦਰ ਹਰ ਨਾਮ ਦੀ ਸਿੱਕ ਲਾ ਦਿੱਤੀ ਹੈ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਮੈਂ ਹੁਣ ਤਦੋਂ ਹੀ ਆਨੰਦ ਅਨੁਭਵ ਕਰ ਸਕਦਾ ਹਾਂ ਜਦੋਂ ਮੈਨੂੰ ਮੇਰਾ ਮਿੱਤਰ ਹਰ ਪ੍ਰਭੂ ਹੀ ਮਿਲ ਹੀ ਪਏ। ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਓ। ਹੇ ਮਾਂ, ਹਰ ਪ੍ਰਭੂ ਨੂੰ ਵੇਖ ਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਮੇਰਾ ਨਾਮ ਸਖਾ ਹਰ ਭਾਈ ਜੀਓ। ਮੈਨੂੰ ਨਿਸ਼ਚਾ ਹੋ ਗਿਆ ਹੈ ਕਿ ਹਰ ਨਾਮ ਹੀ ਮੇਰਾ ਮਿੱਤਰ ਹੈ, ਮੇਰਾ ਵੀਰ ਹੈ। ਗੁਣ ਗਾਵੋ ਸੰਤ ਜੀਓ ਮੇਰੇ ਹਰ ਪ੍ਰਭ ਕੇਰੇ ਜੀਓ। ਹੇ ਸੰਤ ਜਨੋ, ਤੁਸੀਂ ਮੇਰੇ ਹਰ ਪ੍ਰਭੂ ਦੇ ਗੁਣ ਗਾਵੋ। ਜਪ ਗੁਰਮੁਖ ਨਾਮ ਜੀਓ ਭਾਗ ਵਡੇਰੇ ਜੀਓ। ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਜਪਿਆ ਵੱਡੇ ਭਾਗ ਜਾਗ ਪੈਂਦੇ ਹਨ। ਹਰ ਹਰ ਨਾਮ ਜੀਓ ਪ੍ਰਾਨ ਹਰ ਮੇਰੇ ਜੀਓ। ਹੇ ਸੰਤ ਜਨੋ, ਹਰ ਦਾ ਨਾਮ ਹੁਣ ਮੇਰੀ ਜ਼ਿੰਦਗੀ ਦਾ ਆਸਰਾ ਹੈ। ਫਿਰ ਬਾਹੁੜ ਨਾ ਭਵਜਲ ਫੇਰੇ ਜੀਓ। ਜਿਹੜਾ ਮਨੁੱਖ ਹਰ ਨਾਮ ਜਪਦਾ ਹੈ, ਉਸ ਨੂੰ ਮੁੜ ਸੰਸਾਰ ਸਮੁੰਦਰ ਦੇ ਜਨਮ ਮਰਨ ਦੇ ਗੇੜ ਨਹੀਂ ਪੈਂਦੇ। ਕਿਉ ਹਰ ਪ੍ਰਭ ਵੇਖਾ ਮੇਰਾ ਮਨ ਤਨ ਚਾਉ ਜੀਓ। ਹੇ ਸੰਤ ਜਨੋ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਚਾਉ ਬਣਿਆ ਰਹਿੰਦਾ ਹੈ ਕਿ ਮੈਂ ਕਿਵੇਂ ਹਰ ਪ੍ਰਭੂ ਦਾ ਦਰਸ਼ਨ ਕਰ ਸਕਾਂ। ਹਰ ਮੇਲੋ ਸੰਤ ਜੀਓ ਮਨ ਲੱਗਾ ਭਾਉ ਜੀਓ। ਹੇ ਸੰਤ ਜਨੋ, ਮੇਰੇ ਮਨ ਵਿੱਚ ਹਰ ਪ੍ਰਭੂ ਦੇ ਦਰਸ਼ਨ ਦੀ ਤਾਂਘ ਲੱਗ ਰਹੀ ਹੈ, ਮੈਨੂੰ ਹਰ ਪ੍ਰਭੂ ਮਿਲਾ ਦਿਓ। ਗੁਰ ਸਬਦੀ ਪਾਈਐ ਹਰ ਪ੍ਰੀਤਮ ਰਾਓ ਜੀਓ। ਹੇ ਸੰਤ ਜਨੋ, ਗੁਰੂ ਦੇ ਸ਼ਬਦ ਦੀ ਰਾਹੀਂ ਹਰ ਪ੍ਰੀਤਮ ਨੂੰ ਮਿਲ ਸਕੀਦਾ ਹੈ।
ਵਡ ਭਾਗੀ ਜਪ ਨਾਉ ਜੀਉ। ਵੱਡੇ ਭਾਗਾਂ ਨਾਲ ਹਰ ਨਾਮ ਜਪੀਦਾ ਹੈ। ਮੇਰੇ ਮਨ ਤਨ ਵਡੜੀ ਗੋਬਿੰਦ ਪ੍ਰਭੂ ਆਸਾ ਜੀਉ। ਹੇ ਸੰਤ ਜਨੋ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਗੋਬਿੰਦ ਪ੍ਰਭੂ ਦੇ ਮਿਲਾਪ ਦੀ ਬੜੀ ਆਸ ਲੱਗੀ ਹੋਈ ਹੈ। ਹਰ ਮੇਲੋ ਸੰਤ ਜੀਉ, ਗੋਬਿੰਦ ਪ੍ਰਭ ਪਾਸਾ ਜੀਉ। ਹੇ ਸੰਤ ਜਨੋ, ਮੈਨੂੰ ਉਹ ਗੋਬਿੰਦ ਪ੍ਰਭੂ ਮਿਲਾ ਦਿਓ ਜੋ ਮੇਰੇ ਅੰਦਰ ਵਸਦਾ ਹੈ। ਸਤਿਗੁਰ ਮਤ ਨਾਮ ਸਦਾ ਪ੍ਰਗਾਸਾ ਜੀਉ। ਹੇ ਦਾਸ ਨਾਨਕ, ਗੁਰੂ ਦੀ ਮੱਤ ਤੇ ਤੁਰਿਆ ਹੀ ਸਦਾ ਜੀਵ ਦੇ ਅੰਦਰ ਹਰ ਦੇ ਨਾਮ ਦਾ ਪ੍ਰਕਾਸ਼ ਹੁੰਦਾ ਹੈ। ਜਨ ਨਾਨਕ ਪੂਰਿਅੜੀ ਮਨ ਆਸਾ ਜੀਉ। ਜਿਸ ਨੂੰ ਗੁਰੂ ਦੀ ਮੱਤ ਪ੍ਰਾਪਤ ਹੁੰਦੀ ਹੈ, ਉਸ ਦੇ ਮਨ ਵਿੱਚ ਪੈਦਾ ਹੋਈ ਪ੍ਰਭੂ ਮਿਲਾਪ ਦੀ ਆਸ ਪੂਰੀ ਹੋ ਜਾਂਦੀ ਹੈ। ਸਤਿਗੁਰ ਮਤ ਨਾਮ ਸਦਾ ਪ੍ਰਗਾਸਾ ਜੀਉ। ਜਨ ਨਾਨਕ ਪੂਰਿਅੜੀ ਮਨ ਆਸਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।